ਨਰੇਗਾ ਪ੍ਰਾਪਤੀ ਰੁਜ਼ਗਾਰ ਯੂਨੀਅਨ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਅਤੇ ਮੰਗ ਕੀਤੀ ਗਈ ਕਿ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ। ਇਸ ਦੇ ਰੋਸ ਸਰੂਪ ਉਹਨਾਂ ਵੱਲੋਂ ਕਿਹਾ ਗਿਆ ਕਿ ADC ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਸੀ ਅਤੇ ਮੰਗ ਪੱਤਰ ਦੇਣ ਲਈ ਕਿਹਾ ਗਿਆ ਹੈ। ਉਹ ਮੰਗ ਪੱਤਰ ਦੇਣ ਨਹੀਂ ਆਏ, ਉਹ ਕਾਰਵਾਈ ਕਰਾਉਣ ਆਏ ਹਨ। ਜੇਕਰ ਉਹਨਾਂ ਦੇ ਇਨਸਾਫ ਨਾ ਮਿਲਿਆ ਤਾਂ ਸੜਕਾਂ ਜਾਮ ਕਰਨਗੇ, ਜਿਸ ਦੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਦਫ਼ਤਰ FAZILKA ਦੀ ਹੋਵੇਗੀ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਗੁਰਦਿਆਲ ਜੀ, ਧਰਨੇ ਤੇ ਬੈਠੇ ਹੋ, ਕੀ ਲੋੜ ਪੈ ਗਈ?
ਆ ਜੀ, ਇਹ ਜਿਹੜਾ ਨਰੇਗਾ ਕਾਨੂੰਨ ਹੈ, ਅਸੀਂ ਚਾਹੁੰਦੇ ਹਾਂ ਕਿ ਇਹਨੂੰ ਕਾਨੂੰਨ ਮੁਤਾਬਕ ਜਿਹੜਾ ਹੈ ਲੋਕਾਂ ਨੂੰ ਕੰਮ ਮਿਲਣਾ ਚਾਹੀਦਾ ਹੈ। ਪਰ ਹੋ ਕੀ ਰਿਹਾ FAZILKA block ਦੇ ਵਿੱਚ, ਜਾਂ ਆਪਾਂ ਜ਼ਿਲ੍ਹੇ ਦੀ ਵੀ ਗੱਲ ਕਰ ਲਈਏ ਤਾਂ ਜਿਹੜੇ ਕੰਮ ਲੈਣਾ ਚਾਹੁੰਦੇ ਆ ਉਹਨਾਂ ਮਜ਼ਦੂਰਾਂ ਨੂੰ ਜ਼ਿਆਦਾਤਰ ਨਰੇਗਾ ਕਾਨੂੰਨ ਬਾਰੇ ਜਾਣਕਾਰੀ ਨਹੀਂ ਹੈ। ਜਾਣਕਾਰੀ ਨਾ ਹੋਣ ਕਰਕੇ ਇਹਨਾਂ ਨੂੰ ਉਲਝਾਇਆ ਜਾ ਰਿਹਾ ਹੈ ਔਰ ਜਿਨ੍ਹਾਂ ਨੇ ਪਹਿਲੇ ਡਿਮਾਂਡ ਦਿੱਤੀ ਭਰ ਕੇ ਉਹਨਾਂ ਦਾ ਰੋਕ ਦਿੱਤਾ ਜਾਂਦਾ ਹੈ ਔਰ ਜਿਹੜਾ ਕੋਈ ਰਾਜਨੀਤਿਕ ਸ਼ਹਿ ਹੈ ਜਾਂ ਕੋਈ ਪੈਸੇ ਦਾ ਲੈਣ ਦੇਣ ਕਰਕੇ ਉਹ ਜਿਹੜਾ ਮੁਲਾਜ਼ਮ ਨੇ, ਉਹ ਜਿਹੜਾ ਅਮਲਾ, ਜਿਹੜਾ GRS ਹੈ, APO ਹੈ ਜਾਂ BDO ਵੀ ਕਿਉਂ ਨਾ ਹੋਵੇ, ਉਹਨਾਂ ਦਾ ਕੰਮ ਕੱਢ ਦਿੰਦੇ ਆ ਜਿਹੜਾ ਲੈਣ ਦੇਣ ਕਰਦਾ ਜਾਂ ਰਾਜਨੀਤਿਕ ਸ਼ਹਿ ਤੇ ਕੋਈ ਕੰਮ ਹੁੰਦਾ ਹੈ। ਪਰ ਜਿਹੜੇ ਆ ਮਜ਼ਦੂਰ ਹੈ ਜਾਂ ਅਸੀਂ ਕਹਿ ਲਈਏ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਜਿਹੜੀ ਅਸੀਂ ਡਿਮਾਂਡ ਦਿੱਤੀ ਹੈ, 3 ਤਰੀਕ ਨੂੰ ਇੱਕ ਡਿਮਾਂਡ ਦਿੱਤੀ ਹੈ, 3 ਮਾਰਚ ਨੂੰ। ਉਸ ਤੋਂ ਪਹਿਲਾਂ ਅਸੀਂ ਇੱਕ ਡਿਮਾਂਡ ਦਿੱਤੀ ਹੈ 17 ਫਰਵਰੀ ਨੂੰ। ਉਹ ਡਿਮਾਂਡ ਜਿਹੜੀ ਆ ਉਹ ਨਹੀਂ ਕੱਢੀ। 3 ਮਾਰਚ ਵਾਲੀ ਡਿਮਾਂਡ ਜਿਹੜੀ ਉਹ ਹਸਤਾ ਕਲਾਂ ਦੀ ਹੈ, ਉਹ ਨਹੀਂ ਕੱਢੀ। ਪਰ ਹਸਤਾ ਕਲਾਂ ਦੇ ਵਿੱਚ ਕੀ ਹੁੰਦਾ ਹੈ ਕਿ 2-3 ਦਿਨ ਪਹਿਲੇ ਡਿਮਾਂਡ ਭਰ ਕੇ ਦਿੱਤੀ ਜਾਂਦੀ ਹੈ ਦੂਸਰੀ ਧਿਰ ਵੱਲੋਂ, ਉਹਨਾਂ ਦਾ ਕੰਮ ਕੱਢ ਦਿੱਤਾ ਜਾਂਦਾ ਹੈ ਤੇ ਜਿਹੜੀ ਸਾਡੀ ਡਿਮਾਂਡ ਹੈ ਉਹਨੂੰ ਅੱਜ ਤੱਕ ਵੀ ਰੋਕਿਆ ਹੋਇਆ ਹੈ।
ਕੀ ਕਾਰਨ ਮੰਨਦੇ ਹੋ?
ਕਾਰਨ ਅਸੀਂ ਉਹੀ ਮੰਨਦੇ ਹਾਂ, ਜਾਂ ਤਾਂ ਇਹਨਾਂ ਉੱਪਰ ਰਾਜਨੀਤਿਕ ਦਬਾਅ ਹੈ, ਇਹ ਜਿਹੜਾ ਨਰੇਗਾ ਅਮਲਾ ਹੈ, ਜਾਂ ਫਿਰ ਪੈਸੇ ਦੀ ਲੈਣ ਦੇਣ ਹੈ। ਦੋਨਾਂ 'ਚ ਇੱਕ ਕੰਮ ਜ਼ਰੂਰ ਹੈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜੀ ਡਿਮਾਂਡ ਕੱਢੀ ਗਈ ਹੈ ਉਹ ਗੈਰ ਕਾਨੂੰਨੀ ਕੱਢੀ ਗਈ ਹੈ। ਜਿਹੜੀ ਡਿਮਾਂਡ ਪਹਿਲਾਂ ਦਿੱਤੀ ਗਈ ਹੈ ਪਹਿਲੇ ਕੱਢੀ ਜਾਣੀ ਚਾਹੀਦੀ ਹੈ, ਜਿਹੜੀ ਬਾਅਦ ਵਿੱਚ ਦਿੱਤੀ ਗਈ ਉਹਨੂੰ ਬਾਅਦ 'ਚ ਕੱਢਿਆ ਜਾਣਾ ਚਾਹੀਦਾ ਹੈ।
ਹੁਣ ਤੁਸੀਂ ADC ਨੂੰ ਮਿਲ ਕੇ ਆਏ ਹੋ, ਕੀ ਗੱਲ?
ADC ਨੂੰ ਮਿਲ ਕੇ ਆਏ ਆ, ਉਹ ਕਹਿੰਦੇ ਜੀ ਤੁਸੀਂ ਆਪਦਾ ਕਾਗਜ਼ ਦੇ ਚੱਲਿਓ, ਅਸੀਂ ਦੇਖਾਂਗੇ। ਉਸ ਜਿਹੜੇ ਅਮਲੇ ਨੇ ਕੋਤਾਹੀ ਕੀਤੀ ਹੈ, ਜਿਹਨੇ ਕਾਨੂੰਨ ਵਿਰੁੱਧ ਕੰਮ ਕੀਤਾ ਹੈ, ਉਹਨਾਂ ਨੂੰ ਨਹੀਂ ਬੁਲਾਇਆ ਗਿਆ। ਕੋਈ ਉਹ ਨਾ APO ਹੈ, ਨਾ GRS ਹੈ, ਨਾ BDO ਹੈ, ਕਿਸੇ ਨੂੰ ਨਹੀਂ ਬੁਲਾਇਆ ਗਿਆ। ਸਿਰਫ ADC ਸਾਹਿਬ ਸੀਗੇ, ਉਹਨਾਂ ਦੀ ਗੱਲ ਤੋਂ ਸਾਨੂੰ ਸੰਤੁਸ਼ਟੀ ਕੋਈ ਲੱਗੀ ਨਹੀਂ ਵੀ ਉਹ ਕੋਈ ਕਰ ਰਹੇ।
ਹੁਣ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਇਹ ਹੈ, ਅਸੀਂ ਉਹਨਾਂ ਨੂੰ ਟਾਈਮ ਦੇ ਕੇ ਆਏ ਹਾਂ, ਅੱਧੇ ਘੰਟੇ ਬਾਅਦ ਦੇਖਾਂਗੇ। ਜੇ ਮਜਬੂਰ ਹੈ ਜਿਵੇਂ ਕਰ ਰਹੇ ਆ ਵੀ ਰੋਡ ਜਾਮ ਕਰੋ, ਤੇ ਜੇ ਰੋਡ ਜਾਮ ਕੀਤਾ ਤੇ ਇਹਦੇ ਵਿੱਚ ਸਾਡਾ ਕਸੂਰ ਨਹੀਂ ਹੈ। ਇਹ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਸਾਡਾ ਕੋਈ ਇਰਾਦਾ ਨਹੀਂ ਹੈ। ਅਸੀਂ ਖੁਦ ਪਰੇਸ਼ਾਨ ਆ, ਦੂਜੇ ਨੂੰ ਪਰੇਸ਼ਾਨ ਕਿਉਂ ਕਰੀਏ? ਪਰ ਇਹਦਾ ਜ਼ਿੰਮੇਵਾਰ ADC ਜਾਂ DC ਜਾਂ ਇੱਥੋਂ ਦਾ ਪ੍ਰਸ਼ਾਸਨ ਹੋਏਗਾ।
ਕਿਸ ਗੱਲ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਜੀ?
ਅਸੀਂ ਅੱਜ ਮਨਰੇਗਾ ਕਾਨੂੰਨ ਦੇ ਤਹਿਤ ਜਿਹੜਾ ਵੱਖ-ਵੱਖ ਪਿੰਡ ਨੇ ਜਿਹੜੇ ਸਾਡੇ ਲਗਭਗ 10 ਪਿੰਡ ਨੇ, ਜਿੱਥੇ ਨਰੇਗਾ ਦੇ ਕਾਨੂੰਨ ਮੁਤਾਬਕ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਇਹ ਕਾਨੂੰਨ ਜਿਹੜਾ 100 ਦਿਨ ਦਾ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਕੀਤਾ ਹੋਇਆ, ਇਹਦੇ ਵਿੱਚ ਗਰੰਟੀ ਹੈ ਕਿ ਹਰੇਕ ਜਿਹੜਾ ਵੀ ਮਜ਼ਦੂਰ ਕੰਮ ਕਰਨਾ ਚਾਹੁੰਦਾ ਹੈ, ਜਿਹਦਾ ਜੌਬ ਕਾਰਡ ਬਣਿਆ ਹੈ, ਇੱਕ ਜੌਬ ਕਾਰਡ ਤੇ 100 ਦਿਨ ਇੱਕ ਪਰਿਵਾਰ ਨੂੰ ਕੰਮ ਮਿਲਣਾ ਹੈ। ਪਰ ਇਹ ਇੱਥੋਂ ਦੀ ਹੈ ਪੰਜਾਬ ਸਰਕਾਰ ਦੀ ਤੇ ਜਿਹੜਾ ਇੱਥੋਂ ਦੇ ਵਿਧਾਇਕ ਦੀ ਨਲਾਇਕੀ ਹੈ FAZILKA ਦੇ ਵਿੱਚ ਕਿ ਉਹ ਜਿਹੜੇ ਆਪ ਦੇ ਚਾਹਤੇ ਨੇ, ਜਿਹੜੇ ਉਹਦੇ ਨਾਲ ਕੰਮ ਕਰਦੇ ਨੇ, ਉਹਨਾਂ ਦੇ ਗੈਰ ਕਾਨੂੰਨੀ ਢੰਗ ਨਾਲ ਘਰੇ ਬੈਠਿਆਂ ਦੇ ਹਾਜ਼ਰੀਆਂ ਪਾਈਆਂ ਜਾ ਰਹੀਆਂ ਨੇ। ਸਾਡੇ ਜਿਹੜੀਆਂ ਅਸੀਂ ਬਕਾਇਦਾ ਕੰਮ ਦੀ ਡਿਮਾਂਡ ਦਿੱਤੀ ਹੈ, ਮੰਗ ਕੀਤੀ ਹੈ, ਪਿਛਲੇ 3 ਤਰੀਕ ਨੂੰ ਜਿਹੜਾ ਅਸੀਂ ਇਹ ਮੰਗ ਰਿਸੀਵਿੰਗ ਜਿਹੜੀ ਕਰਵਾਈ ਸੀ, ਪਰ ਸਾਡੀਆਂ ਜਿਹੜੀਆਂ ਅਰਜ਼ੀਆਂ ਦੇਣ ਦੇ ਬਾਵਜੂਦ ਸਾਡੇ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਗਿਆ। ਜਿਵੇਂ ਅਸਤਾ ਕਲਾਂ ਤੇ ਲਾ ਲਓ ਤਾਂ 3 ਦਿਨ ਹੋ ਗਏ, ਐਮਐਲਏ ਸਾਹਿਬ ਜਾਂਦੇ ਨਵਾਂ ਅਸਤਾ ਦੇ ਵਿੱਚ, ਉੱਥੇ ਬਕਾਇਦਾ ਜਿਹੜਾ ਮਨਰੇਗਾ ਦਾ ਅਮਲਾ ਹੈ ਉਹਨਾਂ ਨੂੰ ਉੱਥੇ ਬੁਲਾਉਂਦੇ ਨੇ ਤੇ ਨਾਲੋਂ ਨਾਲ ਉਹਨਾਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਲੈ ਕੇ ਤੇ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਦਾ ਕੰਮ ਕਢਾ ਦਿੱਤਾ ਜਾਂਦਾ ਹੈ। ਸਾਨੂੰ ਕਿਸੇ ਦੇ ਨਾਲ ਇਤਰਾਜ਼ ਨਹੀਂ ਕਿ ਉਹਨਾਂ ਦਾ ਕੰਮ ਕਿਉਂ ਕੱਢਿਆ ਗਿਆ, ਪਰ ਐਜ਼ ਏ ਕਾਨੂੰਨ ਮੁਤਾਬਕ ਦੋਨਾਂ ਧਿਰਾਂ ਦਾ ਕੰਮ ਕੱਢਿਆ ਜਾਣਾ ਚਾਹੀਦਾ ਹੈ। ਕਾਨੂੰਨ ਕਹਿੰਦਾ ਜਿਹੜਾ ਪਹਿਲੇ ਅਰਜ਼ੀ ਦਿੰਦਾ ਉਹਦਾ ਪਹਿਲੇ ਕੰਮ ਨਿਕਲਣਾ ਚਾਹੀਦਾ ਹੈ ਤੇ ਜਿਹੜਾ ਬਾਅਦ ਵਿੱਚ ਅਰਜ਼ੀ ਦਿੰਦਾ ਉਹਦਾ ਬਾਅਦ ਵਿੱਚ ਕੰਮ ਨਿਕਲਣਾ ਚਾਹੀਦਾ ਹੈ। ਇਹ ਤਾਂ ਪਰਿਵਾਰ ਦਾ ਜਿਹੜਾ ਇੱਕ ਜੀ ਜਿਹੜਾ ਜਾ ਕੇ ਐਪਲੀਕੇਸ਼ਨ ਦੇਵੇ ਤੇ ਉਹ ਆਪ ਦਾ ਕੰਮ ਲੈ ਸਕਦਾ ਹੈ, ਪਰ ਕਾਨੂੰਨ ਨੂੰ ਕਾਨੂੰਨ ਮੁਤਾਬਕ ਜਿਹੜਾ ਹੈ ਪੰਜਾਬ ਸਰਕਾਰ ਤੇ ਇੱਥੋਂ ਦਾ ਵਿਧਾਇਕ ਉਹ ਨਹੀਂ ਚੱਲਣ ਦੇ ਰਿਹਾ। ਅਸੀਂ ਮੰਗ ਕਰਦੇ ਹਾਂ ਨਾਲੋਂ ਨਾਲ ਜਿਹੜਾ 100 ਦਿਨ ਦਾ ਕੰਮ ਮਿਲਿਆ ਹੈ ਉਹ 200 ਦਿਨ ਦਾ ਹੋਣਾ ਚਾਹੀਦਾ ਹੈ ਤੇ ਜਿਹੜੀ ਇਹਦੀ ਦਿਹਾੜੀ ਹੈ ਉਹ 322 ਰੁਪਏ ਪਿਛਲੇ ਦਿਨਾਂ ਦੇ ਵਿੱਚ ਪਈ ਹੈ, ਕਿਤੇ 150 ਪਈ ਹੈ। ਅਸੀਂ ਮੰਗ ਕਰਦੇ ਹਾਂ ਕਿ 1000 ਰੁਪਈਆ ਜਿਹੜਾ ਮਜ਼ਦੂਰਾਂ ਦੀ ਮਜ਼ਦੂਰੀ ਵੀ ਹੋਣੀ ਚਾਹੀਦੀ ਹੈ। ਪੂਰੇ ਪੰਜਾਬ ਦੇ ਵਿੱਚ ਲੋਕਾਂ ਨੇ ਕੰਮ ਕਰਿਆ ਮਜ਼ਦੂਰਾਂ ਨੇ, ਪਰ ਉਹਦੇ ਵਿੱਚ ਜਿਹੜਾ ਉਹਨਾਂ ਨੂੰ 3 ਮਸਟੋਲ, ਕਿਸੇ ਦੇ 4 ਮਸਟੋਲ ਹੋ ਗਏ ਨੇ ਕੰਮ ਕੀਤੇ ਨੂੰ, ਪਰ ਉਹਨਾਂ ਨੂੰ ਜਿਹੜੀ ਉਹਦੀ ਪੇਮੈਂਟ ਨਹੀਂ ਕੀਤੀ ਗਈ। ਕਾਨੂੰਨ ਇਹ ਕਹਿੰਦਾ ਵੀ ਕੰਮ ਤੇ ਬਾਅਦ ਮਜ਼ਦੂਰਾਂ ਨੇ ਲੱਗਣਾ, ਪਹਿਲੇ ਉਹ ਬਜਟ ਬਣਾ ਕੇ ਡੀਸੀ ਦਫ਼ਤਰ ਦੇ ਵਿੱਚ ਜਮ੍ਹਾਂ ਹੋ ਜਾਂਦਾ ਜਾਂ ਬੀਡੀਓ ਕੋਲ।
ਪ੍ਰਸ਼ਾਸਨ ਤੁਹਾਡੀਆਂ ਮੰਗਾਂ ਨਹੀਂ ਮੰਨਦਾ, ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਜਿਹੜਾ ਅਸੀਂ ਬਕਾਇਦਾ ਜਿਹੜਾ ਰੋਡ ਜਾਮ ਕਰਾਂਗੇ। ਇਹਦੇ ਵਿੱਚ ਜਿਹੜੀ ਇਹ ਡੀਸੀ ਦਫ਼ਤਰ FAZILKA ਦੀ ਨਲਾਇਕੀ ਹੈ ਤੇ ਬੀਡੀਪੀਓ FAZILKA ਦੀ ਨਲਾਇਕੀ ਹੈ, ਜਿਹਦੇ ਕਾਰਨ ਸਾਨੂੰ ਮਜਬੂਰਨ ਰੋਡ ਜਾਮ ਕਰਨਾ ਪੈਣਾ ਹੈ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।